ਉਹਨੇ ਤੈਨੂੰ ਕਹਿ ਯਾਰ, ਤੈਨੂੰ ਉਹ ਨਹੀਂ ਕਰਦਾ।
ਬਵੰਜਾ ਸੌ ਹੋ ਗਿਆ। ਹੋਰ ਕਿੰਨੇ? ਬਵੰਜਾ ਸੌ।
ਪਹਿਲਾਂ ਨਿੱਕੇ ਨੂੰ ਦਿੱਤਾ ਇਹਨੇ ਬੱਕਰਾ ਤਿੰਨ ਹਜ਼ਾਰ ਚ ਕਾਦਾ? ਉਹ ਦਿੱਤਾ ਸੀ ਭਰਾਵਾ।
ਨਹੀਂ ਨਹੀਂ ਬਾਈ, ਸੌਦਾ ਨਹੀਂ ਅਜੇ ਹੋਇਆ ਵੀਰੇ।
ਠੀਕ
ਹਾਂ, ਐ ਮੈਂ ਸਾਢੇ ਪੰਜ ਦਾ ਆਖਿਆ, ਠੀਕ ਆ।
ਵੇਖ, ਤੈਨੂੰ ਬੋਲਣਾ ਤੇ ਨਹੀਂ ਤਾਂ ਫਿਰ ਤੇਰੀ ਮਰਜ਼ੀ, ਚਲੋ ਕੋਈ ਨਹੀਂ ਯਾਰ।
ਨਹੀਂ ਨਹੀਂ, ਕਿ ਤੇ ਮੇਰਾ ਹੋਇਆ ਨਹੀਂ ਸੌਦਾ ਬਾਈ ਤੇਰੇ ਨਾਲ। ਸਾਢੇ ਪੰਜ ਮੈਨੂੰ ਲੱਗਿਆ, ਇਹ ਮੈਂ ਕਿਹਾ ਮੈਂ ਲੱਗਿਆ ਤੇ ਤੈਨੂੰ ਖਿਲਾਉਣਾ, ਮੈਂ ਤੈਨੂੰ
ਨਹੀਂ ਬਸ ਆਪਾਂ ਇਹਨੂੰ ਇੰਨਾ ਸੀ ਉਹਨਾਂ ਲਾ ਕੇ
ਨਹੀਂ ਨਹੀਂ,
ਲੱਗਿਆ ਤੇ ਖਿਲਾਉਣਾ, ਠੀਕ
ਚਲੋ ਬਸ।
ਦੇਣਾ ਸੀ, ਉਹ ਲੈ ਕੇ ਨਹੀਂ
ਆ। ਲਿਖਾਈ ਆਪੋ ਆਪਣੀ ਬਈ, ਠੀਕ ਆ।
ਭਾਈ
ਠੀਕ ਹੈ ਜੀ।
ਲੱਗੇ ਰੁਪਈਆਂ ਚ ਮੈਂ ਤੇਰਾ ਇੱਥੇ ਤੇਰੇ ਸਾਹਮਣੇ ਪਹਿਲਾਂ ਵੀ ਗਾਹਕ ਆਏ ਸੀ ਨਾ,
ਆਪੋ ਆਪਣੀ ਹੁਣ ਪਹਿਲਾਂ ਹੀ ਕਹੀ ਆਪਾਂ
ਹਾਂ,
ਮੈਂ ਤੈਨੂੰ ਲੱਗੇ ਰੁਪਈਆਂ ਚ ਖਿਲਾਉਣਾ, ਠੀਕ ਆ। ਕੋਈ ਨਹੀਂ, ਜੇ ਤੈਨੂੰ ਨਹੀਂ ਤਾਂ ਨਹੀਂ ਤੈਨੂੰ ਜ਼ਿਆਦਾ ਰਗੜਾ ਤਾਂ ਤੂੰ
ਮੇਰੇ ਕੋਲੇ ਹੀ ਬੱਕਰਾ ਮੇਰਾ ਹੀ ਦਿੱਤਾ
ਚੱਲ ਕੋਈ ਨੀ, ਤੈਨੂੰ ਨਹੀਂ ਲੈ ਤੂੰ ਵੇਖ ਲਾ, ਮੈਂ ਤਾਂ ਤੈਨੂੰ ਹੁਣ ਪਤਾ ਠੀਕ ਹੈ, ਤੇਰੀ
ਰਹਿਣ ਦੇ ਬਾਈ, ਠੀਕ। ਨਹੀਂ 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 ਨਹੀਂ,
ਮੁੜ ਕੇ ਉਹ ਖੋਲ ਲਿਆ, ਉਹਨੇ ਆਖਿਆ ਰੈਲਾ ਬਣਦਾ ਵਾ।
ਕੈਂਸਲ।
ਲੱਗਿਆ ਚ ਖਿਲਾਉਣਾ ਨੂੰ ਮੈਂ।
ਜਿਹੜੀ ਗੱਲ ਉਹ ਕੀ ਗੱਲ ਹੁੰਦਾ ਯਾਰ, ਤੁਰਿਆ ਜਾਂਦਾ ਕੋਈ ਗੱਲ ਚੰਗਾ
ਉਹ ਕੱਢ ਲਓ ਯਾਰ ਪੈਸੇ ਤਾਂ ਲੱਗੇ।
ਉਹ
ਮੈਂ ਨਹੀਂ
ਤੂੰ ਦੁੱਧ ਚੋ ਕੇ ਵਿਖਾ ਸਕਦਾ?
ਨਹੀਂ ਭਰਾ,
ਨਹੀਂ
ਦੁੱਧ ਚਵਾ ਕੇ ਵਿਖਾ ਦੂੰ ਤੇ ਪਰ ਪੀਣਾ ਪਊ, ਦੁੱਧ ਪੀਣਾ ਪਊ।
ਲਾਉਣਾ ਦਾ ਧੰਦਾ ਹੀ ਹੈਗਾ, ਧੰਦਾ ਹੀ ਲਾਉਣੇ ਆ। ਹਾਂ
ਨਹੀਂ ਆਇਆ
ਇਹਦਾ ਦੁੱਧ ਪਾਣੀ ਵਰਗਾ ਆ ਥੋੜਾ, ਪਾਣੀ ਵਰਗਾ, ਪਾਣੀ ਵਰਗਾ, ਪਾਣੀ ਵਰਗਾ, ਪਾਣੀ ਵਰਗਾ, ਪਾਣੀ ਵਰਗਾ ਬੱਚਾ,
ਹਾਂ, ਲਗਾ
ਉਹ ਬੋਗੇ ਕਰਾ ਯਾਰ।
ਆ ਯਾਰ ਬੱਕਰਾ ਮੇਰਾ ਨਾ ਬਵੰਜਾ ਸੌ ਦਾ ਸੌਦਾ ਮੁੱਕਿਆ ਸੀ।
ਪਾਣੀ ਵਰਗਾ ਬੱਚਾ।
ਲੱਗੇ ਲੱਗਿਆ ਪਚਵੰਜਾ ਸੌ ਦਾ, ਮੈਂ ਕਿਹਾ ਲੱਗਿਆ ਤੇ ਗਣਾ ਦੇ, ਠੀਕ ਆ। ਹੋਰ ਗੱਲ ਲੱਗਿਆ ਤੇ ਠੀਕ ਆ। ਹੁਣ ਇਦੋਂ ਤੇ
ਬਵੰਜਾ ਸੌ ਸੌਦਾ ਹੋਇਆ ਸੀ ਤੇ ਲਿਖਾਈ ਆਪੋ ਆਪਣੀ ਸਾਡੀ, ਤੇ ਮੈਂ ਇਹਨੂੰ ਆਖੀ ਵੀ
ਉਹਨੂੰ ਉੱਥੇ ਹੀ ਪੈ ਗਿਆ ਯਾਰ ਬਾਈ, ਦੇ ਹੁਣ।
ਉਹ ਨਹੀਂ ਆ ਭਰਾ ਮੇਰਾ ਯਾਰ, ਬਾਈ ਕਿਉਂ ਯਾਰ ਤੁਸੀਂ?
ਬਵੰਜਾ ਤੂੰ
ਤਰਦਾ ਦਿੰਦਾ ਮੈਂ ਤੈਨੂੰ, ਲਿਖਾਈ ਨਹੀਂ ਇਹ ਦੋਵਾਂ ਦੀ ਹੈ।
ਆਪੋ ਆਪਦੀ ਆ।
ਨਹੀਂ, ਮੈਂ ਪਚਵੰਜਾ ਸੌ ਦਾ ਦੇਣਾ ਸੀਗਾ, ਲੱਗੇ ਦਾ ਦੇਣਾ।
ਉਹ ਦੇ ਦੇ ਫਿਰ ਯਾਰ, ਦੋ ਸੌ ਰੁਪਏ ਪਿੱਛੇ ਕਦੋਂ ਅੜੀ ਕਰੀ ਜਾਂਦਾ ਯਾਰ?
ਉਹ ਨਹੀਂ ਭਰਾ ਮੇਰਾ, ਤੂੰ ਬੋਲ। ਨਹੀਂ ਕਰ, ਨਹੀਂ ਨਹੀਂ ਯਾਰ, ਚੁਰੰਜਾ।
ਯਾਰ
ਉਹ ਨਹੀਂ ਭਰਾ,
ਲਿਖਾ ਲਾ ਆਪਦਾ ਜਾ ਕੇ।
ਉਹ
ਉਹ ਨਹੀਂ
ਕਿਉਂ ਜਿੱਦ
ਹੋ ਗਿਆ,
ਭਰਾ ਮਾਨਸਾ ਯਾਰ, ਤੂੰ
ਕਰੀ ਜਾਂਦਾ ਹੁਣ?
ਉਹ
ਛੱਡ ਦੇ,
ਚੁਰੰਜਾ ਦੀ ਗੱਲ।
ਕਰਾਓ ਯਾਰ।
ਤੂੰ ਵੀ ਜਿੱਦ ਛੱਡ ਦੇ।
ਹਾਂ, ਗੱਲ ਠੀਕ ਆ ਪਤੰਦਰਾ, ਕੋਈ ਉਹ ਜੀ ਗੱਲ ਥੋੜਾ।
ਉਹ ਕੱਲੀ ਚੂੜੀਆਂ ਰੱਖਾਂ ਇਹਨਾਂ ਨੇ ਇੱਕ ਇੱਕ ਕਰ ਇੰਨਾ ਨਾ ਕਰਕੇ ਉੱਠਣੇ ਆ।
ਉਹ ਭਰਾਵਾ, ਉਹਦਾ ਤੇਰੀ ਕਿਸਮਤ ਆ ਯਾਰ। ਕਿਉਂ ਬਾਈ, ਉਹ ਤੇਰੀ ਕਿਸਮਤ ਆ ਬਾਈ ਯਾਰ,
ਨੱਥਾ ਕਹਿਣਾ ਹੁੰਦਾ ਸੀਗਾ, ਪਰ ਨੱਥਾ ਦਾ ਕਹਿਣ ਨੂੰ ਕਿਸ ਨਾਲ
ਉਹ ਤੇਰੀ ਕਿਸਮਤ ਆ ਯਾਰ, ਕੋਈ ਖੋਟਾ ਯਾਰ ਕਿਸੇ ਪਾਸੋਂ ਮਿਆਣਾ
ਬਈ ਯਾਰ ਰੁਪਈਏ ਖੋਟੇ ਨਹੀਂ ਵੱਡਾ ਬਣਾ ਤਾ
ਉਹ ਕਰਾ ਯਾਰ,
ਭਾਈ ਨਾ ਬਾਈ ਯਾਰ, ਤੁਹਾਡੇ ਆਖੇ ਹੀ।
ਉਹ ਉੱਥੋਂ ਬਣਾ ਕੇ ਲਿਆ ਪਿੰਡ ਹੀ
ਸਾਂਝੇ ਬੰਦੇ ਨੇ ਕਹਿਦਾ ਯਾਰ ਤਰਵੰਜਾ ਸੌ ਰੁਪਿਆ।
ਉਹ ਭਰਾ ਮੇਰਾ, ਲੱਗੇ ਸਾਂਝੇ ਨੇ ਪਹਿਲਾਂ ਵੀ ਲੱਗੇ ਨੇ ਕਿ ਕੋਈ ਇੰਨਾ ਨਹੀਂ ਲੁੱਟ ਹੁੰਦੀ ਕਿਸੇ ਕੰਮ 'ਚ।
ਉਹ ਮੜਾਕ ਆਇਆ ਸੌਦੇਵ ਯਾਰ।
ਉਹ ਨਹੀਂ, ਉਹ ਨਹੀਂ ਮਾਰੀ ਮਿਸਕਾਲ, ਉੱਥੇ ਨੂੰ ਖਿਲਾ ਦੂੰਗਾ ਤੇਰੇ ਸਾਹਮਣੇ।
ਓਏ ਆਇਆ ਉਰੇ ਤਾਂ ਆਇਆ ਤੂੰ
ਚੱਲ ਮੰਨਦਾ ਤਾਂ ਪੈ-
ਨਹੀਂ, ਪਚਵੰਜਾ ਦਾ ਖੋਲਾ, ਠੀਕ ਆ
ਯਾਰ। ਉਹ ਮੰਨ ਯਾਰ, ਸੌ ਪਿੱਛੇ ਕਦੋਂ ਐਂਡ।
ਚੁਰੰਜਾ ਹੋ ਗਿਆ, ਚਲੋ ਲਿਖਾਈ ਤੂੰ ਆਪ ਦੀ ਕਰਾ। ਉਹ ਲਿਖਾਈ ਤਾਂ ਉਹੀ ਤਾਂ ਲਿਖਾਈ ਤਾਂ ਪਹਿਲਾਂ ਮੈਂ ਕਰਾਈ ਨਾ, ਫਿਰ ਵੀ ਮੈਨੂੰ ਚੁਰੰਜਾ 'ਚ ਹੀ ਪੈਂਦਾ।
ਓ ਕਰਾ ਯਾਰ।
ਉਹ ਇਹ ਗੱਲ ਹੈ ਵੀ
ਉਹ ਤਾਂ ਪਾ ਕੁਛ ਕਹੀ ਆ ਬਾਈ ਯਾਰ, ਮੈਂ ਲੱਗੇ ਰੁਪਈਏ ਦਾ ਰਸ ਘਲਾਉਣਾ ਬਾਈ ਯਾਰ ਇਹਨੂੰ।
ਲੈ ਠੀਕ ਆ ਬਈ।
ਕੋਈ ਨਹੀਂ, ਜੇ ਜ਼ਿਆਦਾ ਤੈਨੂੰ ਰਗੜਾ ਤਾਂ ਤੂੰ ਰਹਿਣ ਦੇ ਬਾਈ ਯਾਰ।
ਉਹ ਮੈਨੂੰ ਮੈਂ ਤੇਰਾ ਡੂਢ ਲੱਖ ਰੁਪਇਆ ਤੇ ਮੁੱਕਰ ਗਿਆ ਵਿੱਚੋਂ, ਮੈਂ ਉਹਦਾ ਤਾਂ ਥਾਂ
ਓ ਕਢਾ ਰੱਸੀ ਯਾਰ ਇਹਦੀ।
ਉਹ ਫਿਰ ਉਹ ਵੀ ਜਾਰੀ ਲਿਆ ਤੂੰ, ਉਹ ਵੀ ਜਰੀ ਬੜਾ ਤਾਂ ਸੌ ਵੀ ਨਹੀਂ ਦਿੰਦਾ ਕਿ ਨਹੀਂ ਵੀ।
ਤੇ ਤੂੰ ਨਹੀਂ ਚੱਲਦਾ ਸੀ ਨਾ, ਤੂੰ ਨਹੀਂ ਚੱਲਦਾ, ਤੈਨੂੰ ਕੀ ਗੱਲ ਆ?
ਮੈਂ ਤਾਂ ਤੈਨੂੰ ਧਾਣੀ ਦਿੰਦਾ, ਉਹਨੇ ਤੇਰਾ ਨੱਪੇ ਹੀ ਆ। ਮੈਂ ਤੇਰਾ ਨੱਪਦਾ ਤਾਂ ਨਹੀਂ, ਉਹਨੇ ਤਾਂ ਤੇਰੇ ਨੱਪੇ ਹੀ ਆ।
ਓ
ਮੈਂ ਤਾਂ ਤੈਨੂੰ ਧਾਨ ਦਾ ਧਾਣੀ ਦਿੰਦਾ।
ਚੰਗਾ, ਦੋ ਮਹੀਨੇ ਨੂੰ ਲੈ ਲਈ, ਲੈ ਫੜਾ ਇੰਨੇ ਹੀ ਫੜਾ
ਨਹੀਂ ਚੱਲ ਕੋਈ ਨਹੀਂ, ਤੈਨੂੰ ਦੋ ਮਹੀਨੇ ਨੂੰ ਦੱਸਦਾ, ਕੋਈ ਨਹੀਂ ਫਿਰ।
ਫਿਰ ਆਹੋ ਜੇ ਤੂੰ ਮੇਰੇ ਵਾਂਗੂ ਕਰਦਾ
ਨਹੀਂ ਐ ਨੀ ਨਾ ਕੰਮ ਲੱਗੇ ਰੁਪਈਆਂ ਦਾ ਦੇਈ
ਓ ਦੇ ਯਾਰ, ਤਰਵੰਜਾ ਤੋਂ ਦੇ,
ਹੈਂ।
ਜਾਣਾ ਪਚਵੰਜਾ ਸੌ ਦਾ ਯਾਰ।
ਚੁਰੰਜਾ ਤੋਂ ਦੇ।
ਉਹ ਨਹੀਂ ਯਾਰ, ਛੱਡ ਪਰੇ ਯਾਰ।
ਓ ਦੇ ਮੜਾਕ, ਮੰਨ ਜਾ ਯਾਰ।
ਫੇਰ ਵੀ ਸੌ ਲਿਖਾਈ ਦਾ ਬੰਦਾ ਮੇਰੇ ਪੈ ਗਿਆ ਹੀ ਪੈਂਦਾ। ਜੇ ਛੱਡ ਤੇ ਮੈਂ ਤੇਰਾ ਦੇਣਦਾਰ ਆ, ਪੁੱਛ ਲਾ।
ਤੇ ਮੈਂ ਚੁਆਨੀ ਨਹੀਂ ਛਡਾਉਂਦਾ, ਚੁਆਨੀ ਹੋਰ ਦੱਸ ਕੀ ਕਹਿਣਾ।
ਕਿਉਂ ਬਾਈ, ਕੋਈ ਨਹੀਂ ਯਾਰ, ਆਪਣੀ ਸੁੱਖਾ ਕਿਹੜਾ ਜਦਾਈ ਆ ਬਾਈ ਯਾਰ, ਕਿ ਨਹੀਂ?
ਜੋ ਮੈਂ ਮਾਲ ਖਰੀਦ ਲਾਂ, ਮੈਂ ਚੁਆਨੀ ਵੀ ਨਹੀਂ ਛਡਾਉਂਦਾ ਬੰਦੇ ਤੋਂ। ਮੈਂ ਪੈਸੇ ਜੋ ਤੇਰਾ ਦੇ ਦੇਣਾ ਵੀ ਮੇਰੇ ਆ, ਚੱਲਣਾ ਪਈ
ਉਹ ਤਾਂ ਚੱਲ ਅੱਡੋ ਅੱਡੀ ਖੁਸ਼ੀ ਆ ਯਾਰ। ਆਪਾਂ ਤਿੰਨ ਸੌ ਛੱਡਿਆ ਤਾਂ ਉਹ ਮੂੰਹ ਤੇ ਬੈਠਾ ਕੋਈ ਬੰਦਾ ਕਹਦੇ ਤਿੰਨ ਸੌ ਮੈਨੂੰ ਪੂਰਾ ਕਰਕੇ ਦਿੱਤਾ, ਮੈਂ ਤਿੰਨ ਸੌ ਛਡਾਇਆ ਉਹਨੂੰ, ਠੀਕ ਆ। ਤੇ ਨਾ ਖਸਮਾ
ਲੱਗੇ ਕੀ ਖੜਾ ਜਾਂਦਾ ਤੂੰ?
ਉਧਰੋਂ ਯਾਰ, ਉਧਰੋਂ।
ਲੱਗਿਆ ਤੇ ਪਚਵੰਜਾ ਸੌ ਲੱਗਿਆ,
ਤੈਨੂੰ ਤੈਨੂੰ ਕੋ ਨੌ ਹਜ਼ਾਰ ਲੈ
ਪਚਵੰਜਾ ਸੌ ਚ।
ਪਚਵੰਜਾ ਸੌ ਖਿਲਾਉਣਾ ਲੱਗਿਆ ਤੇ ਲੈ
ਤੇ ਮੈਂ ਕਿੰਨੇ ਦਿੰਦਾ ਤੈਨੂੰ?
ਤਾਏ ਨੇ ਕਿੰਨੇ ਕਹੇ?
ਮੈਂ ਤੈਨੂੰ ਕਿੰਨੇ ਦਿੰਦਾ?
ਚੁਰੰਜਾ ਚੁਰੰਜਾ ਸੌ ਦੇ ਜਾਵੜੀ ਗੱਲ ਯਾਰ, ਚੁਰੰਜਾ ਸੌ ਦੇ।
ਤੂੰ ਤਾਂ ਜਿਵੇਂ ਮਰਜ਼ੀ ਲਾਈ ਜਾ, ਮੈਨੂੰ ਤੇਰੀ ਇੱਛਾ। ਮੈਂ ਪਚਵੰਜਾ ਸੌ
ਇੱਕ ਸੌ ਦੀ ਤੇ ਇੱਕ ਸੌ ਦੀ ਕਮੀ ਆ।
ਸਾਰਿਆਂ ਨੂੰ ਜਿਹੜਾ ਉਹ ਸੌ ਪਾ ਦਿੰਦਾ ਮੈਂ।
ਤਾਇਆ ਕਿੰਨੇ ਕਹੇ ਤੂੰ?
ਚੁਰੰਜਾ ਸੌ ਕਹਿਤਾ ਆ।
ਯਾਰ ਕੋਈ ਮਰਜ਼ੀ ਕਹੀ ਜਾਵੇ ਯਾਰ, ਮੈਂ ਪਚਵੰਜਾ ਸੌ ਲੱਗਿਆ ਚ ਘਲਾਉਣਾ, ਲਿਖਾਈ ਆਪੋ ਆਪਣੀ, ਠੀਕ ਆ?
ਬਵੰਜਾ ਚ ਸੀਗਾ।
ਮੇਰੇ ਚੁਰੰਜਾ ਸੌ ਹੀ ਪੈਂਦਾ ਪੈਂਦਾ ਪੱਲੇ, ਮੰਨੀ ਗੱਲ?
ਤੇ ਕਈਆਂ ਨੇ ਤੇ ਅਗਲਿਆਂ ਨੂੰ ਕਹਿੰਦੇ ਯਾਰ ਵੀ ਦੇ ਦੇ ਬੱਕਰੇ ਹਜੇ ਇੰਨੇ ਨੇ, ਉਹ ਫਲਾਣਾ ਉਹਨੂੰ ਇੰਨੇ ਲਾ ਗਿਆ, ਫਲਾਣਾ ਇੰਨੇ ਲਾ ਗਿਆ।
ਮੇਰੇ ਤਾਂ ਚੁਰੰਜਾ ਹੀ ਪਿਆ ਪੱਲੇ। ਉਹ ਯਾਰ ਫਿਰ ਮੈਂ ਆਪਣੀ ਕਿਹੜਾ ਜਦਾਈ ਆ ਕੋਈ।
ਕਹਿੰਦਾ ਨਹੀਂ ਕਰਨਾ
ਦੋਵੇਂ ਚੀੜੇ, ਦੋਵੇਂ ਚੀੜੇ।
ਓ ਯਾਰ ਮੇਰੀ ਵੀ ਤੂੰ ਸੁਣ ਲੈ, ਦੰਦ ਕਸਾਈ ਮੰਗਦਾ ਯਾਰ ਇਹ।
ਤੇ ਮੰਗਦੇ ਦੰਦ ਕਸਾਈ ਇਹ ਤਾਂ ਪਹਿਲਾਂ ਮੈਂ ਦੱਸਤਾ।
ਓ ਬਾਈ ਮਾੜਾ ਦਿਸਣ ਦਿਓ ਜੇ ਯਾਰ।
ਠੀਕ ਆ, ਪਚਵੰਜਾ ਸੌ ਦਾ ਲਿਖਾ ਲਾ ਕੇ ਲੈ
ਓ ਬਾਈ ਗਾਂਹ ਹੋ ਜਾ ਉਰੇ, ਦਿਸਣ ਦੇ ਮਾੜਾ ਜਿਹਾ।
ਲਿਖਾ ਲਾਂਗੇ।
ਪਚਵੰਜਾ ਦਾ ਕਰ ਪੱਕਾ ਕਰ।
ਇਹ ਦੰਦ ਕਸਾਈ ਨਾਲ ਮੰਗਦਾ, ਖੀਰ ਵੀ ਖੋ ਤੇ
ਮੈਨੂੰ ਲੱਗਿਆ
ਇਹ ਤੁਹਾਡੀ ਲੜਾਈ ਵਿਖਾਉਣੀ ਹੈ ਇਕੱਲੀ, ਸੌਦੇ ਦਾ ਕੋਈ ਨਹੀਂ।
ਦੰਦ ਕਸਾਈ ਵੀ ਖੋ।
ਵੀਡੀਓ ਬੋਲੀ ਬੋਲੀ ਕੀ ਇਹਨਾਂ ਦਾ।
ਮੈਨੂੰ ਕੀ ਗੁੱਸੇ 'ਚ ਜੋ ਆ ਗਈ ਇਹਨੂੰ ਬਾਈ ਦੂਰ ਹੋ ਜਾਂਦਾ।
ਨਹੀਂ, ਮੈਂ ਭੱਜਾ ਨਹੀਂ ਆ ਬੰਦੇ, ਕੋਈ ਬੰਦਾ ਕਹਿੰਦੇ ਇੰਨੇ ਬੰਦੇ ਨੂੰ ਮੈਂ ਕਿਹਾ ਲਿਖਾਈ ਆਪੋ ਆਪਣੀ, ਪਚਵੰਜਾ ਸੌ ਦਾ ਸੌਦਾ, ਠੀਕ ਆ?
ਕੁਛ ਨਹੀਂ ਛੜਿਆ ਯਾਰ, ਛੜਿਆ ਹੀ ਕੁਛ ਨਹੀਂ ਇਹਦੇ ਕੋਲੋਂ। ਜਿੰਨਾ ਤੇਰੇ ਤੇ ਪਾਇਆ ਹੀ ਆ ਸਾਰੇ ਪੈਸੇ।
ਠੀਕ ਆ,
ਚਲੋ ਯਾਰ ਇੰਨੇ ਪੈਸੇ ਸਾਰੇ ਪਾਏ ਹੀ ਆ ਮੈਂ
ਜਿੱਥੇ ਤੂੰ ਇੰਨਾ ਨਾਲ ਚੱਲ ਲਾ, ਹੁਣ ਕੀ ਹੁੰਦਾ ਤੈਨੂੰ?
ਇੰਨੇ ਨਾ ਚੱਲ
ਪਤਾ ਲੱਗ ਜੂ ਤੇਰਾ ਵੀ।
ਹਾਂ, ਪਚਵੰਜਾ ਸੌ ਦੇ ਪੱਕੇ ਤੈਨੂੰ ਲੱਗਿਆ ਚ ਖਲਾਤਾ, ਲਿਖਾਈ ਆਪੋ ਆਪਣੀ।
ਪੁੱਛਣਾ ਤਾਂ ਭੈਣ ਚੋ ਗੱਲ ਨਹੀਂ ਕਰਨ ਦਿੰਦਾ
ਮੇਰੇ ਪੇ ਤਾਂ
ਬਾਈ।
ਯਾਰ।
ਚੁਰੰਜਾ ਹੀ ਪਿਆ ਫੇਰ ਵੀ।
ਦੋਨੇ ਬੰਦੇ ਐ ਜਮਾ ਸਿਰੇ ਤੇ। ਅੱਛਾ, ਮੇ- ਮੇਰੇ ਪੱਲੇ ਕੋਈ ਪਵੇ ਨਾ ਪਵੇ, ਤੂੰ
ਇਹ ਦਿਓ ਦੋਨੇ ਹੀ।
ਤੇਰਾ ਤੈਨੂੰ ਤਾਂ ਯਾਰ ਚੀਜ਼ ਹੀ ਦੇ ਦਿੱਤੀ, ਤੇਰੇ ਪੱਲੇ ਪਊਗਾ ਹੀ,
ਕਿਹੜਾ ਜਾਂਦਾ
ਮੈਨੂੰ ਤਾਂ ਐਵੇਂ ਵਿੱਚ ਪਾਤਾ ਤੁਸੀਂ ਯਾਰ।
ਹੋਰ ਕੀ ਹੋਊਗਾ? ਹੋਰ ਤੇਰੇ ਨਾਂ ਪਊਗਾ ਪੱਲੇ,
ਤੇ ਤੂੰ ਤੈਨੂੰ ਕਿਹਾ ਕਿਹਨੇ ਆ ਜਾਣਗੇ?
ਮੈਨੂੰ ਤਾਂ ਬੋਲਣ ਹੀ ਨਹੀਂ ਦਿੰਦੇ ਦੋਨੇ ਨੇ ਯਾਰ।
ਤੇਰੇ ਨਾਂ ਪਊਗਾ ਪੱਲੇ ਜਦੋਂ ਚੀਜ਼ ਹੀ ਲੈ ਲਈ। ਇਧਰ ਮੇਰੀ ਗੱਲ ਸੁਣ, ਵੀ ਉਹਨੇ ਸੌਦਾ ਹੀ ਲੈ ਲਿਆ ਯਾਰ, ਉਹ ਤੇਰੀ ਕਿਸਮਤ ਰਹੀ, ਉਹਦੇ ਪੱਲੇ ਪੈਣਾ ਕਿ ਨਾ ਪੈਣਾ, ਇਹ ਗਲਤ ਗੱਲ ਆ।
ਉਹ ਇਹਨੂੰ ਬਿੱਟੂ ਨੂੰ ਮੌਕਾ ਦੋ,
ਉਹ ਤੂੰ ਸਾਹ ਵੀ ਲੈ ਲਓ ਦੋਨੇ ਨੇ ਯਾਰ।
ਉਹ ਇਹਨੂੰ ਮੌਕਾ ਦੇ ਦੇ ਬੋਲਣ ਦਾ।
ਇਹ ਦੰਦ ਕਸਾਈ ਨਾਲ ਆ ਨਾ ਯਾਰ, ਗੱਲ ਤਾਂ ਇਹ ਹੈ।
ਯਾਰ ਤੂੰ ਸਾਹ ਤਾਂ ਲੈ ਲਓ ਦੋਨੇ ਨੇ ਯਾਰ।
ਮੇਰਾ ਤਾਂ ਚੜਿਆ ਹੀ ਨਹੀਂ, ਇਹਦਾ ਚੜਿਆ।
ਬੰਦੇ ਨੂੰ ਮਾੜਾ ਬਾਹਰ ਨੂੰ ਆ, ਮੇਰੇ ਮੂੰਹ ਤਾਂ ਦਿੰਦਾ ਨਹੀਂ।
ਬਾਹਰ ਨੂੰ ਇੱਥੇ ਹੋ।
ਇੱਥੇ ਹੋ, ਹਾਂ ਇੱਥੇ ਦੇ ਹੋ।
ਤੂੰ ਹੋ
ਹਾਂ,
ਹਾਂ,
ਸਾਹਮਣੇ, ਤੂੰ ਉਹਦੇ।
ਲੜਾ
ਮੈਂ ਤਾਂ ਸਾਹਮਣੇ ਹੀ ਆ, ਸਾਹਮਣੇ
ਤਾਇਆ ਤਾਇਆ ਤੂੰ
ਤੁਹਾਡੀ ਲੜਾਈ ਦਾ ਸੌਦਾ
ਲੈ
ਆ।
ਕਰਨਾ ਸੀ।
ਹਾਂ,
ਆਪਾਂ ਮੈਂ ਤਾਂ ਲੱਗਿਆ ਚ ਖਲਾਈ ਇਹਨਾਂ ਨੂੰ, ਠੀਕ ਆ ਬਾਈ?
ਕਿੰਨੇ ਚਿਰ
ਪਚਵੰਜਾ ਸੌ ਲੱਗਿਆ, ਪਚਵੰਜਾ ਸੌ ਤੈਨੂੰ ਮੈਂ ਖਲਾਈ ਨਾ, ਠੀਕ ਆ?
ਇਹ ਨਹੀਂ ਖੋਲਦਾ
ਇਹ ਫਿਰ ਇਹਦੀ ਮਰਜ਼ੀ ਆ ਭਰਾ।
ਇੱਕ ਸੌ ਦੀ ਦੋਸਤ ਆਹ ਬੱਕਰਾ ਤੇ ਆਹ ਬੱਕਰੇ ਦਾ ਸੌਦਾ ਚੱਲੀ ਜਾਂਦਾ।
ਮਿੰਟਾਂ ਦੇ ਇਹ ਸੈਟਿੰਗ ਨਾ ਹੋ ਗਈ ਹੋਵੇ ਕਿਤੇ ਹੋਰ। ਆਪਾਂ ਤਾਂ ਬਣਾਈ ਆ ਰੀਲ।
ਪੈਸਾ ਮੈਂ ਦੇਣਾ, ਇਹਦਾ ਮੇਰੇ ਨਾਲ ਉਧਾਰ ਵੀ ਨਹੀਂ ਕਰਦਾ। ਬਵੰਜਾ ਸੌ
ਕੀ ਸੌ ਪਿੱਛੇ ਰੌਲਾ ਪਾਈ ਬੈਠਾ? ਪੰਜ ਬਵੰਜਾ ਸੌ ਲਫਾਫੇ ਵਾਲੇ ਆ ਭਾਈ। ਉਹ ਮੈਂ ਬਣਾ ਲਾ ਵੀਡੀਓ ਬਣਾਉਣ ਦਾ।
ਇਹ ਬਈ ਦੰਦ ਕਸਾਈ ਲੈ ਗਿਆ, ਮੈਂ ਬਣਾ ਲਾ।
ਇੰਨਾ ਚੀਪੜ ਬੰਦਾ, ਦੰਦ ਕਸਾਈ ਸਾਡੇ ਨਾਲ ਲਈ ਬੰਦੇ ਦੀ।
ਬਾਈ ਆਪਾਂ ਵਧੀਆ ਖਰਾ ਖੋਟਾ ਮਾਲ ਦਿੰਦੇ ਆ, ਇਹ ਜੀ ਗੱਲ ਨਹੀਂ ਵੀ
ਕਿੰਨੇ ਦਾ ਕਰ ਲਿਆ ਹੁਣ?
ਬਾਈ ਇਹਨੇ ਮੂੰਹੋਂ ਮੰਗੇ, ਮੂੰਹੋਂ ਮੰਗਵੇਂ ਹੀ ਦਿੱਤੇ ਇਹਨੂੰ
ਕੋਈ ਆਪਾਂ। ਮੈਂ ਲੱਗੇ ਰੁਪਈਆਂ ਤੇ ਖਿਲਾਉਣਾ ਬਾਈ ਇਹਨੂੰ, ਠੀਕ ਆ?
ਠੀਕ ਆ,
ਯਾਰ। ਹੁਣ ਬੋਲ ਨਾ,
ਠੀਕ ਆ ਬਾਈ, ਆ ਸਾਢੇ ਪੰਜ ਉਰੇ ਨੂੰ ਕਰੀਂ ਬਾਈ ਬੱਕਰਾ
ਕੋਈ ਨਹੀਂ, ਹੁਣ ਤਾਂ ਕੁਛ ਨਹੀਂ
ਸਾਹਮਣੇ ਕਰੀ ਬਾਈ ਓਏ,
ਐਂ ਕਰ,
ਹੁਣ ਸਹੀ ਹੋ ਗਿਆ।
ਕੋਲ ਦੇ ਬੱਕਰਾ।
ਛੇ ਹਜ਼ਾਰ ਮੰਗਦਾ ਤੇ ਤੂੰ
ਐ ਨੂੰ ਕਰਾ
ਹਾਂ, ਵੀਡੀਓ
ਖਲਾ ਕੇ ਵਿਖਾ ਇਹਨੂੰ ਮਾੜਾ ਜਿਹਾ।
ਮੂੰਹ ਚੋਂ ਹੈ।
ਲਓ ਜੀ, ਮੂੰਹੋਂ ਮੰਗੇ ਪੈਸਿਆਂ ਦੇ ਬੱਕਰਾ ਹੋਇਆ
ਖਰਾ ਖੋਟਾ ਮੈਂ ਖਰਾ ਮਾਲ ਦੇਣਾ ਜਮਾ।
ਦੇਖ ਲਓ ਤੁਸੀਂ,
ਬਹੁਤ
ਪੂਰੇ ਪਚਵੰਜਾ ਸੌ ਦਾ ਕੀਤਾ।
ਆਹ ਵੇਖ ਲਓ, ਵਿਚਾਰੇ ਨੂੰ ਬਚੇ ਨਾ ਬਚੇ ਕੁਛ, ਅਜੇ ਵਪਾਰੀ ਬੰਦਾ ਗਾਂਹ ਜਾ ਕੇ ਇਹ
ਆਲ ਵਰਗਾ ਮੇਣਾ ਉਹਦਾ ਯਾਰ ਕਿਸਮਤ ਆ ਬਾਈ ਯਾਰ।
ਹਾਂ,
ਕਹਿੰਦਾ ਵੀ ਆਪਾਂ ਇਹਨੇ ਲੈਣੇ ਹੀ ਲੈਣੇ ਆ। ਇਹ ਵੀ ਅੜ ਗਿਆ, ਬੱਕਰਾ ਇਹੀ ਲੈਣਾ ਕਹਿੰਦਾ, ਉਹੋ ਹੀ
ਚੱਕ ਲਓ ਬਈ।
ਠੀਕ ਹੈ, ਦੋਨੇ ਇੰਡੀ ਆ।
ਕਰਤਾ ਸੌਦਾ।
ਠੀਕ ਆ ਬਾਈ, ਖੁਸ਼ ਆ?
ਆਪਦੀ ਆਪਦੀ ਲਿਖਾਈ ਕਰਾਉਣੀ ਦੋਨਾਂ ਨੇ।
ਠੀਕ ਆ।
ਕਰਾ ਦਿਆਂਗੇ ਬਾਈ, ਕਰਾ। ਉਹ ਆਪਾਂ ਇੰਨੇ ਬੰਦੇ ਚ ਆਪਾਂ ਨਹੀਂ ਭੱਜਦੇ, ਸਾਰਿਆਂ ਨੂੰ ਆਪਾਂ ਕਿਹਾ, ਠੀਕ ਆ?
ਆ ਫੜ ਪੈਸੇ ਗਿਣ।
ਸਹੀ ਆ, ਸਹੀ ਆ, ਇਸ ਗੱਲੋਂ ਬੰਦਾ ਸਹੀ ਆ।
ਮੈਂ ਗੱਲ ਸੁਣ, ਮੇਰੇ ਦੰਦ ਕਸਾਈ ਨਹੀਂ ਸੀ ਦਿੰਦਾ।
ਉਹ ਤਾਂ ਜਾਣ ਕੇ ਹੁਣ ਛੇੜੀ ਜਾਂਦਾ ਹੁਣ।
ਉਹ ਮਾਰੀ ਰਾਜੂ ਹੱਥ ਮੜਾ ਟੁੱਟਿਆ ਇਹਨੂੰ।
ਤੇ ਮੈਂ ਖਿਲਾਰ ਦੇਣਾ, ਖਿਲਾਰ ਦੇਣਾ,
ਉਹ ਪੈਸਾ ਮੈਂ ਘੱਟ ਦੇਊਂਗਾ ਮੈਂ।
ਉਹ ਕੋਈ ਨਹੀਂ ਯਾਰ, ਕੋਈ ਨਹੀਂ।
ਸਾਰੇ ਚੁੱਕ ਕੇ ਫੜਾ ਦੇਣਗੇ ਤੈਨੂੰ।
ਮੇਰੀ ਆਦਤ ਆ ਪੈਸਾ ਮੈਂ।
ਕਿੰਨੇ ਦਾ ਕਰਤਾ ਬਿੱਟੂ?
ਪਚਵੰਜਾ।
ਪਚਵੰਜਾ ਸੌ।
ਪੂਰੇ ਪਚਵੰਜਾ। ਲਓ ਜੀ ਦੋਸਤੋ, ਪਚਵੰਜਾ ਸੌ ਦਾ ਬੱਕਰਾ
ਆ ਜਾ ਬਾਈ।
ਤੂੰ ਐਵੇਂ ਫੜਾ ਤੂੰ ਸੁਣਦੇ ਤਾਂ ਹੈ ਨਹੀਂ, ਜੇ ਖੜੂ ਤਾਂ ਚੁੱਪ ਕਰਕੇ ਸੌਦਾ।
ਹੋ ਗਿਆ ਤੇ ਲਿਖਾਈ ਆਪੋ ਆਪਣੀਆਂ ਤੇ ਬਹੁਤ ਹੀ ਵਧੀਆ ਸੌਦਾ ਸਿਰੇ ਚੜਿਆ ਪਿੰਡ ਸੂਰਾ ਬੱਕਰਾ ਮੰਡੀ ਦੇ ਤੇ।
ਰੌਲਾ ਵਾਲਾ।
ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ। ਪਿੰਡ ਸੂਰਾ ਬੱਕਰਾ।